ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਇੱਕ ਵੀਡੀਓ ਤਾਂ ਆਪਾਂ ਬਣਾ ਲਈ ਕਿਉਂਕਿ ਟਰੈਕਟਰ ਵਾਹਵਾ ਖੜੇ ਨੇ, ਫਿਰ ਵਾਹਵਾ ਲੰਬੀ ਹੋ ਜਾਂਦੀ ਹੈ ਵੀਡੀਓ, ਤੇ ਇੱਕ ਵੀਡੀਓ ਆਪਾਂ ਹੁਣ ਹੋਰ ਬਣਾਉਣ ਲੱਗੇ ਆ। ਇਹਦੇ ਵਿੱਚ ਵੀ ਸੇਮ ਤੁਹਾਨੂੰ ਪਤਾ ਆਪਾਂ ਸਮਰਾਲੇ ਖੜੇ ਆ ਗਿੱਲ ਐਂਡ ਕਲੇਰ ਫਾਰਮ ਤੇ। ਕਿੱਦਾਂ ਟਰੈਕਟਰ ਦੀ ਕੰਡੀਸ਼ਨ ਆ, ਕਿੱਦਾਂ ਟਾਇਰਾਂ ਦੀ ਕੰਡੀਸ਼ਨ ਆ, ਇੰਜਣ ਗੇਅਰ ਦਾ ਓਕੇ ਆ, ਹਾਈ ਲੋ ਮੀਡੀਅਮ ਆ, ਨਹੀਂ ਸਾਰਾ ਕੁਝ ਦੱਸਾਂਗੇ ਟਰੈਕਟਰ ਦੇ ਬਾਰੇ। ਕੱਲਾ ਕੱਲਾ ਟਰੈਕਟਰ ਦਿਖਾਵਾਂਗੇ ਤੁਹਾਨੂੰ। ਸ਼ਾਂਤੀ ਨਾਲ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜੇ ਫੇਸਬੁੱਕ ਤੇ ਹੋ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਿਓ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਕਰਦੇ ਹਾਂ ਲੱਕੀ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਲੱਕੀ ਵੀਰ, ਆਜੋ ਕਰਾ ਫਿਰ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਦਰਸ਼ਕਾਂ ਨੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ ਆਪਣਿਆਂ ਨੂੰ ਜਿਹੜੇ ਵੀਵਰ ਦੇਖਦੇ ਆ।
ਸਤਿ ਸ਼੍ਰੀ ਅਕਾਲ ਵੀਰੇ।
ਦਰਸ਼ਕੋ, ਆ ਲੱਕੀ ਵੀਰ ਤੋਂ ਲੈਣੇ ਆਪਾਂ ਜਾਣਕਾਰੀ। ਤੇ ਆਹ ਖੜਾ ਸੋਨਾਲੀਕਾ, ਕਿੰਨਾ ਹੈ? ਐਮ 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 ਅਠਾਰਾਂ, ਤੇ ਇਹ ਵੀ ਬਿਲਕੁਲ ਨਵਾਂ ਹੀ ਆ ਵੀਰੇ।
ਸੋਨਾਲੀਕਾ ਅਠਾਰਾਂ ਵੀਰੇ। ਇਹ ਪੈਂਤੀ ਘੰਟੇ ਚੱਲਿਆ ਵੀਰੇ, ਐਮ ਆਰ ਐਫ ਵੀ ਨਹੀਂ ਮਿਟਿਆ ਇਹਦੇ ਟਾਇਰਾਂ ਤੋਂ, ਆ ਦੇਖਾ।
ਹਾਂ,
ਹਲੇ ਐਮ ਆਰ ਐਫ ਵੀ ਉੱਪਰ ਹੈ ਵੀਰੇ।
ਸਹੀ ਗੱਲ ਆ ਜੀ, ਸਿਰਫ ਅਠਾਰਾਂ ਘੰਟੇ ਚੱਲਿਆ ਹੋਇਆ।
ਹਾਂ ਵੀਰੇ, ਅਠਾਰਾਂ ਘੰਟੇ ਚੱਲਿਆ, ਪੈਂਤੀ ਘੰਟੇ ਵੀਰੇ।
ਅੱਛਾ, ਪੈਂਤੀ ਘੰਟੇ, ਅੱਛਾ ਅਠਾਰਾਂ ਦਾ ਸੋਨਾਲੀਕਾ ਤੇ ਪੈਂਤੀ ਘੰਟੇ ਚੱਲਿਆ ਹੋਇਆ ਇਹ।
ਅਠਾਰਾਂ ਦਾ ਸੋਨਾਲੀਕਾ ਹੈ। ਹਾਂਜੀ, ਪੈਂਤੀ ਘੰਟੇ ਚੱਲਿਆ। ਹਾਂ,
ਤੇ ਕਿੰਨੇ ਮਾਡਲ ਆ ਇਹ?
ਇਹ ਦੋ ਹਜ਼ਾਰ ਤੇਈ।
ਦੋ ਹਜ਼ਾਰ ਤੇਈ ਮਾਡਲ ਆ, ਨਵਾਂ ਹੀ ਆ ਤਾਂ ਉਹਦੇ ਵਾਂਗੂ ਆ, ਉਹਦਾ ਭਾਈ ਹੋਈ ਆ ਨਹੀਂ।
ਹਾਂਜੀ, ਨਵਾਂ ਹੀ ਵੀਰੇ, ਨਵਾਂ ਬ੍ਰਾਂਡ ਨਿਊ ਆ।
ਤੇ ਇਹਦਾ ਕੀ ਪ੍ਰਾਈਸ ਆ ਆਪਣਾ?
ਇਹ ਵੀਰੇ ਦੋ ਲੱਖ ਅੱਸੀ ਹਜ਼ਾਰ ਦੀ ਡਿਮਾਂਡ ਹੈ ਇਹਦੀ।
ਦੋ ਲੱਖ ਅੱਸੀ ਹਜ਼ਾਰ ਦੀ ਡਿਮਾਂਡ ਆ।
ਹਾਂਜੀ,
ਠੀਕ ਆ ਵੀਰੇ। ਤੇ ਦਰਸ਼ਕੋ, ਉਸ ਤੋਂ ਅੱਗੇ ਖੜਾ ਮਹਿੰਦਰਾ ਦੋ ਸੌ ਪਝੱਤਰ ਡੀ I
ਤਰਾਨਵੇਂ ਮਾਡਲ,
ਸਤਾਰਾਂ, ਕਿੰਨਾ ਮਾਡਲ ਆ ਵੀਰੇ ਇਹ?
ਤਰਾਨਵੇਂ ਮਾਡਲ, ਤਰਾਨਵੇਂ ਤਰਾਨਵੇਂ ਵੀਰੇ, ਤਰਾਨਵੇਂ।
ਉੱਨੀ ਸੌ ਸਤਾਨਵੇਂ ਮਾਡਲ ਦਰਸ਼ਕੋ, ਤਰਾਨਵੇਂ। ਅੱਛਾ ਬਾ ਬਾਈ ਬੰਦ ਕਰ ਦੇ, ਆਹ ਖੜਕਾ ਨਾ ਕਰ। ਉੱਨੀ ਸੌ ਤਰਾਨਵੇਂ ਮਾਡਲ ਖੜਾ ਦਰਸ਼ਕੋ, ਮਹਿੰਦਰਾ ਦੋ ਸੌ ਪਝੱਤਰ ਡੀ I, ਤੇ ਛਤਰੀ ਲੱਗੀ ਹੋਈ ਆ, ਵਧੀਆ ਹਾਲਤ ਆ ਟਰੈਕਟਰ ਦੀ।
ਹਾਂਜੀ,
ਮੋਟਰਸਾਈਕਲ ਦੇ ਨਾਲ ਰੰਗ ਤਾਂ ਇੰਨਾ ਕੁ ਉਤਰੇ ਜਾਂਦਾ। ਇੰਜਣ ਗੇਅਰ ਦਾ ਵਧੀਆ ਵੀਰੇ ਇਹ, ਤੇ ਲਾਈਟਾਂ ਨਵੀਆਂ ਲਵਾਈਆਂ ਹੋਈਆਂ ਨੇ ਅਗਲੇ ਦੀਆਂ।
ਪੂਰਾ ਵਧੀਆ ਵੀਰੇ।
ਟਾਇਰ ਦੇ ਠੀਕ ਠੀਕ ਨੇ, ਜਾਨੀ ਆਪਾਂ ਕਹਿ ਦਈਏ ਮਗਰਲੇ ਤਾਂ ਹੈਗੇ ਨੇ ਸੱਠ ਪਰਸੈਂਟ, ਮੂਹਰਲੇ ਹੋਣਗੇ ਚਾਲੀ ਪਰਸੈਂਟ, ਪੈਂਤੀ ਚਾਲੀ ਕੁ। ਤੇ ਉੱਤੇ ਮੂਹਰੇ ਲਿਖਿਆ ਹੋਇਆ ਹਰ ਮੈਦਾਨ ਫਤਿਹ, ਨਾਲ ਬਾਬਾ ਜੀ ਦੀ ਫੋਟੋ ਬਣਾਈ ਹੋਈ ਆ। ਤੇ ਇਹਦਾ ਕੀ ਪ੍ਰਾਈਸ ਆ ਵੀਰੇ?
ਇੱਕ ਲੱਖ ਪੰਦਰਾਂ ਦੀ ਡਿਮਾਂਡ ਹੈ ਵੀਰੇ, ਪੰਦਰਾਂ ਦੀ।
ਇੱਕ ਲੱਖ ਪੰਦਰਾਂ ਹਜ਼ਾਰ ਦੀ। ਬਸ ਠੀਕ ਆ। ਦੇਖੋ ਦੱਸੋ ਇੱਕ ਲੱਖ ਪੰਦਰਾਂ ਹਜ਼ਾਰ ਦਾ ਕੀ ਆਉਂਦਾ ਅੱਜ ਕੱਲ। ਤੇ ਉਸ ਤੋਂ ਅੱਗੇ ਖੜਾ ਅਰਜਨ ਪੰਜ ਸੌ ਪਚਵੰਜਾ ਅਲਟਰਾ ਵਨ,
ਪੰਜ ਸੌ ਪਚਵੰਜਾ, ਇੱਕ ਘੰਟਾ ਚੱਲਿਆ, ਇੱਕ ਘੰਟਾ ਚੱਲਿਆ ਸਿਰਫ।
ਇੱਕ ਉਹ ਤਾਂ ਤਾਂ ਬੋਲਤੀ ਬੰਦ ਕਰਤੀ। ਇੱਕ ਘੰਟਾ ਚੱਲਿਆ ਹੋਇਆ ਟਰੈਕਟਰ ਦਾ ਕਿਤੇ ਮਿਲਣਾ ਨਹੀਂ, ਏਜੰਸੀ 'ਚ ਨਹੀਂ ਮਿਲਦਾ। ਦਰਸ਼ਕੋ ਦੇਖ ਲਓ, ਇੱਕ ਘੰਟਾ ਚੱਲਿਆ ਹੋਇਆ ਟਰੈਕਟਰ ਆ ਇਹ। ਹੋਰ ਹੋਰ ਤਾਂ ਇਹਦੇ ਬਾਰੇ ਹੁਣ ਕਹਿਣਾ ਕੀ ਆ, ਕੀ ਤਾਰੀਫ ਕਰਨੀ ਹੈ ਇਹਦੀ ਕਿ ਨਹੀਂ?
ਹਾਂਜੀ ਹਾਂਜੀ ਵੀਰੇ, ਦੋ ਹਜ਼ਾਰ ਤੇਈ ਮਾਡਲ ਹੈ ਵੀਰੇ।
ਤੇ ਕਿੰਨੇ ਮਾਡਲ ਆ ਵੀਰੇ ਇਹ? ਦੋ ਹਜ਼ਾਰ ਤੇਈ ਮਾਡਲ ਆ ਤੇ ਹਾਈ ਲੋ ਮੀਡੀਅਮ ਆ।
ਹਾਈ ਲੋ ਹੁੰਦਾ ਵੀਰੇ, ਪੰਜ ਸੌ ਪਚਵੰਜਾ ਅਲਟਰਾ ਹੈ।
ਅੱਛਾ ਅੱਛਾ, ਇਹ ਹਾਈ ਲੋ ਆਉਂਦਾ।
ਹਾਂਜੀ, ਅਲਟਰਾ ਹੈ।
ਠੀਕ ਆ ਵੀਰੇ, ਠੀਕ ਆ। ਤੇ ਇਹਦੀ ਕੀ ਡਿਮਾਂਡ ਆ?
ਇਹਦੀ ਛੇ ਲੱਖ ਪਝੱਤਰ ਹਜ਼ਾਰ ਦੀ ਡਿਮਾਂਡ ਹੈ ਵੀਰੇ।
ਛੇ ਲੱਖ ਪਝੱਤਰ ਹਜ਼ਾਰ ਦੀ ਡਿਮਾਂਡ ਆ ਦਰਸ਼ਕੋ। ਸਿਰਫ ਇੱਕ ਘੰਟਾ ਚੱਲਿਆ ਹੋਇਆ ਟਰੈਕਟਰ ਹੈ, ਦੇਖ ਲਓ ਤੁਸੀਂ।
ਤੇ ਹੁਣ ਵੱਧਦੇ ਹਾਂ ਅੱਗੇ ਆਪਾਂ, ਉਸ ਤੋਂ ਅੱਗੇ ਖੜਾ ਨਿਊ ਹਾਲੈਂਡ ਪਚੱਤਰ ਸੌ,
ਪਝੱਤਰ ਸੌ ਵੀਰੇ।
ਕਨੋਪੀ ਲੱਗੀ ਹੋਈ ਹੈ ਨਾਲ ਦੀ, ਕੰਪਨੀ ਦੇ ਨਾਲ ਦੀ।
ਇਹ ਵੀ ਜਲਦੀ ਮਿਲਦਾ ਨਹੀਂ ਹੈਗਾ ਵੀਰੇ Tractor market 'ਚ।
ਹਾਂ ਹਾਂ ਮੈਂ ਦੇਖ ਲਿਆ ਵੀਰੇ, ਟਾਇਰ ਦੇਖੋ ਕਿੱਡੇ ਕਿੱਡੇ ਪਾਏ ਹੋਏ ਨੇ ਬਾਈ, ਐਨ ਪੂਰੇ ਚੌੜੇ ਮੂੰਹ ਤੇ ਹੈਂ।
ਕੰਬਾਈਨ ਵਾਲੇ ਟਾਇਰ ਹੁੰਦੇ ਆ ਮਗਰ ਵੀ, ਮਗਰ ਵੀ ਇਹ ਜਿਹੜੇ ਟਾਇਰ ਨੇ ਅਠਾਰਾਂ ਚਾਰ ਤੀਹ ਕੰਬਾਈਨ 'ਚ ਪੈਂਦੇ ਆ ਉਹ ਟਾਇਰ ਨੇ।
ਮੈਂ ਉਹੀ ਇਹਨੂੰ ਪੁੱਛਣੇ ਲੱਗਿਆ ਸੀ, ਮੇਰੇ ਦਿਲ ਦੀ ਗੱਲ ਇਹ ਕਹਿ ਦੀ ਵੀ ਉਹਦਾ ਟਾਇਰ ਬਹੁਤ ਬੜੇ ਬੜੇ ਨੇ ਕੰਬਾਈਨ ਵਾਲੇ ਕਿ ਨਹੀਂ?
ਹਾਂ, ਕੰਬਾਈਨ ਵਾਲੇ ਨੇ ਵੀਰੇ।
ਆ ਆ ਦੇਖੋ ਵੇਟ ਲੱਗੇ ਹੋਏ ਨੇ ਮੂਹਰੇ, ਮੂਹਰਲੇ ਟਾਇਰ ਵੀ ਵੱਡੇ ਨੇ। ਕਿੰਨੇ ਮਾਡਲ ਆ ਲੱਕੀ ਵੀਰੇ?
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ।
ਦੋ ਹਜ਼ਾਰ ਚੌਦਾਂ ਮਾਡਲ ਆ ਦਰਸ਼ਕੋ, ਸਾਫ ਪਿਆ ਹੈ ਬਿਲਕੁਲ, ਤੁਸੀਂ ਦੇਖ ਲਓ ਤੁਸੀਂ ਦਰਸ਼ਕੋ।
ਹਾਂਜੀ, ਇਹ ਵੀਰੇ ਪਝੱਤਰ ਸੌ ਦੋ ਹਜ਼ਾਰ ਚੌਦਾਂ ਮਾਡਲ ਆ, ਅੱਠ ਲੱਖ ਸੱਤਰ ਹਜ਼ਾਰ ਦੀ ਡਿਮਾਂਡ ਆ, ਨਵੇਂ ਵਰਗਾ Tractor ਆ।
ਹਾਂ ਵੀਰੇ ਠੀਕ ਆ। ਦਰਸ਼ਕੋ ਦੇਖ ਲਓ, ਅੱਠ ਲੱਖ ਸੱਤਰ ਹਜ਼ਾਰ ਦੀ ਡਿਮਾਂਡ ਆ, ਨਵਿਆਂ ਵਰਗਾ Tractor ਪਿਆ ਹੈ ਬਿਲਕੁਲ ਜੇ ਕਹਿ ਦਈਏ ਆਪਾਂ।
ਹਾਂਜੀ
ਤੇ ਉਸ ਤੋਂ ਚੱਲਦੇ ਆ ਅੱਗੇ ਹੁਣ, ਇਹ ਵੀ ਬਾਰਾਂ ਪਲੱਸ ਥ੍ਰੀ ਆ ਨਾ
ਹਾਂਜੀ,
ਤੇ ਉਸ ਤੋਂ ਅੱਗੇ ਖੜਾ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਦੋ ਹਜ਼ਾਰ ਤੇਰਾਂ ਮਾਡਲ, ਛਤਰੀ ਲੱਗੀ ਆ ਦਰਸ਼ਕੋ।
ਸੱਤ ਸੌ ਪੰਜਾਹ ਦੋ ਹਜ਼ਾਰ ਤੇਰਾਂ ਮਾਡਲ ਆ ਵੀਰੇ, ਦੋ ਹਜ਼ਾਰ ਤੇਰਾਂ ਵੀਰੇ। ਹਾਂ ਹਾਂਜੀ ਵੀਰੇ,
ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਵਧੀਆ ਪਏ ਆ ਇਹਦੇ, ਮੂਹਰਲੇ ਚੱਲ ਠੀਕ ਆ ਪੈਣ ਵਾਲੇ ਨੇ, ਮਗਰਲੇ ਵਧੀਆ ਪਏ ਆ। ਤੇ ਇਧਰੋਂ ਵੀ ਤੁਹਾਨੂੰ ਦਿਖਾਉਂਦੇ ਆ, ਰੰਗ ਰੰਗ ਵਧੀਆ ਪਿਆ, ਇੰਜਣ ਗੇਅਰ ਦਾ ਓਕੇ ਆ। ਤੇ ਜੇ ਗੱਲ ਕਰੀਏ ਵੀ ਲੱਕੀ ਵੀਰੇ ਕੀ ਪ੍ਰਾਈਸ ਆ?
ਦੋ ਹਜ਼ਾਰ ਤੇਰਾਂ ਮਾਡਲ ਆ, ਸੱਤ ਸੌ ਪੰਜਾਹ, ਚਾਰ ਸਿਲੰਡਰ ਆ ਵੀਰੇ ਇਹ।
ਚਾਰ ਸਿਲੰਡਰ ਆ ਇਹ, ਠੀਕ ਆ
ਹਾਂਜੀ ਵੀਰੇ, ਇਹਦੀ ਸਵਾ ਤਿੰਨ ਲੱਖ ਦੀ ਡਿਮਾਂਡ ਆ।
ਠੀਕ ਆ, ਸਵਾ ਤਿੰਨ ਲੱਖ ਦੀ ਡਿਮਾਂਡ ਆ ਦਰਸ਼ਕੋ।
ਹਾਂਜੀ ਵੀਰੇ, ਹਾਂਜੀ,
ਸਾਈਡ ਗੇਅਰ ਨੇ ਦੇਖ ਨਹੀਂ, ਹਾਂ ਆ ਦੇਖ ਲਓ ਇੱਕ ਵਾਰ ਤੁਸੀਂ ਫੇਰ। ਤੇ ਉਸ ਤੋਂ ਅੱਗੇ ਖੜਾ ਫੇਰ ਮਹਿੰਦਰਾ ਪੰਜ ਸੌ ਪਚਵੰਜਾ ਅਲਟਰਾ ਵਨ ਹੈ ਵੀ ਵੀਰੇ,
ਪੰਜ ਸੌ ਪਚਵੰਜਾ ਅਲਟਰਾ ਵਨ ਦੋ ਹਜ਼ਾਰ ਪੰਦਰਾਂ ਮਾਡਲ ਆ।
ਠੀਕ ਆ।
ਹਾਂਜੀ ਵੀਰੇ,
ਤੇ ਇਹ ਵੀ ਬਿਲਕੁਲ ਨਵਾਂ ਹੀ ਪਿਆ ਦਰਸ਼ਕੋ, ਰੰਗ ਰੰਗ ਐਂ ਲੱਗਦਾ ਵੀ ਜਿਵੇਂ ਦੋ ਹਜ਼ਾਰ ਤੇਈ ਮਾਡਲ ਹੋਵੇ। ਦੇਖੋ ਟਾਇਰਾਂ ਦੀ ਕੰਡੀਸ਼ਨ ਵਧੀਆ ਇਹਨਾਂ ਦੀ।
ਹਾਂਜੀ ਵੀਰੇ,
ਹੈਂ
ਮਗਰ ਵੀਰੇ ਰੇਡੀਅਲ ਟਾਇਰ ਨੇ ਜਿਹੜੇ ਮ- ਮਹਿੰਗੇ ਪੈਂਦੇ ਆ, ਉਹ ਪਵਾਏ ਹੋਏ ਨੇ ਵੀਰੇ।
ਅੱਛਾ, ਉਹ ਪਵਾਏ ਹੋਏ ਨੇ ਰੇਡੀਅਲ ਟਾਇਰ, ਸਾਈਡ ਗੇਅਰ ਆ ਦਰਸ਼ਕੋ, ਖੁੱਲਾ ਪਲੇਟਫਾਰਮ ਆ।
ਹਾਂਜੀ ਹਾਂਜੀ
ਆ ਦੇਖ ਸਕਦੇ ਹੋ ਮੂਹਰਲੇ ਟਾਇਰ ਵੀ ਵਧੀਆ, ਐਡਜਸਟੇਬਲ ਹਿੱਸਾ ਇਹਦਾ।
ਹਾਂਜੀ,
ਤੇ ਇਹਦੀ ਕੀ ਡਿਮਾਂਡ ਆ ਵੀਰੇ?
ਭੋਲਾ ਭੋਲਾ ਵੀਰੇ, ਇਹਦੀ ਚਾਰ ਲੱਖ ਦੀ ਡਿਮਾਂਡ ਆ, ਪੰਦਰਾਂ ਮਾਡਲ ਆ,
ਹਾਂ ਲੱਕੀ ਵੀਰੇ, ਚਾਰ ਲੱਖ ਦੀ ਡਿਮਾਂਡ ਆ, ਦੋ ਹਜ਼ਾਰ ਪੰਦਰਾਂ ਮਾਡਲ ਆ ਇਹ।
ਪੰਦਰਾਂ ਮਾਡਲ। ਹਾਂ ਵੀਰੇ,
ਠੀਕ ਆ ਵੀਰੇ। ਤੇ ਉਸ ਤੋਂ ਅੱਗੇ ਚੱਲਦੇ ਆ। ਆ ਤਾਂ ਤੂੰ ਬੋਲਤੀ ਬੰਦ ਕਰ ਦੇਣਾ, ਜਿਹੜੇ Tractor ਖੜੇ ਉਹ ਵੀ ਨਵੇਂ ਨਵੇਂ।
ਸੱਤ ਸੱਤ ਸੌ ਪਚਵੰਜਾ ਵੀਰੇ,
ਆ ਦੇਖ ਲਓ ਪਹਿਲਾਂ ਦੱਸੋ, Tractor ਦੇਖ ਲਓ ਤੁਸੀਂ, ਸੱਤ ਸੌ ਪਚਵੰਜਾ ਹੈ।
ਸੱਤ ਸੌ ਪਚਵੰਜਾ ਵੀਰੇ,
ਆ ਦੇਖੋ ਤੁਸੀਂ four by four ਵੇਟ, ਅੱਛਾ ਵਿਦਆਊਟ ਸੀ ਆਰ ਡੀ I.
four by four ਬਿਨਾਂ ਸੀ ਆਰ ਡੀ ਤੋਂ ਆ ਵੀਰੇ ਇਹ। ਹਾਂਜੀ, ਮੈਕੋ ਪੰਪ ਵਾਲਾ।
ਠੀਕ ਆ ਠੀਕ ਆ, ਦੇਖੋ ਦਰਸ਼ਕੋ
ਹਾਂਜੀ, ਹਾਂਜੀ ਵੀਰੇ।
ਮੂਹਰੇ ਵੇਟ ਲੱਗੇ ਹੋਏ ਨੇ, ਫੋਰ ਬਾਈ ਫੋਰ ਆ। ਦੇਖੋ, ਇਹ ਤਾਂ ਸਮਾਨ ਹੀ ਬਹੁਤ ਲੱਗਿਆ, ਖੁੱਲਾ ਪਲੇਟਫਾਰਮ ਆ, ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ,
ਹਾਂਜੀ ਵੀਰੇ, ਕਨੋਪੀ ਵੀ ਆ।
ਕਨੋਪੀ ਵੀ ਲੱਗੀ ਆ ਨਾਲ ਦੀ ਕੰਪਨੀ ਦੇ। ਤੇ ਇਹ ਤਾਂ ਹੁਣ ਬੰਦ ਹੋ ਗਏ ਵੀਰੇ ਹੁਣ ਕਿ ਨਹੀਂ?
ਹਾਂਜੀ ਵੀਰੇ, ਇਹ ਬੰਦ ਹੋ ਗਿਆ ਵੀਰੇ। ਹਾਂਜੀ, ਇਹ ਮਾਡਲ ਦੋ ਹਜ਼ਾਰ ਇੱਕੀ ਆ ਵੀਰੇ।
ਇਹ ਕਿੰਨੇ ਮਾਡਲ ਆ? ਦੋ ਹਜ਼ਾਰ ਇੱਕੀ ਮਾਡਲ ਆ। ਦਰਸ਼ਕੋ, ਤੁਹਾਨੂੰ ਇਧਰੋਂ ਵੀ ਦਿਖਾਣਾ, ਟਾਇਰ ਦੇਖੋ ਤੁਸੀਂ। ਇਹ ਵੀ ਕੰਮ ਇਹ ਤਾਂ ਕੰਬਾਈਨ ਤੋਂ ਵੱਡਾ ਲੱਗਦਾ।
ਪਚਾਨਵੇਂ ਪਚਾਨਵੇਂ ਟਾਇਰ ਆ। ਇਹ ਪਚਾਨਵੇਂ ਟਾਇਰ ਆ ਵੀਰੇ ਨਾਲ ਦੇ Tractor ਦੇ।
ਠੀਕ ਆ, ਠੀਕ ਆ ਵੀਰੇ।
ਹਾਂਜੀ ਹਾਂਜੀ ਵੀਰੇ,
ਹਾਂ, ਦੇਖ ਲਓ ਦਰਸ਼ਕੋ, ਚੜਨ ਨੂੰ ਵੀ ਦੋ, ਹਾਂ ਹਾਂ, ਮੈਂ ਉਹੀ ਕਹਿੰਦਾ, ਕੰਬਾਈਨ ਵਾਲੇ ਜਿਹੜਾ ਨੇ ਚੜਨ ਨੂੰ ਵੀ ਦੋ ਸਟੈਪ ਦਿੱਤੇ ਹੋਏ ਨੇ।
ਕੰਬਾਈਨ ਵਾਲੇ ਟਾਇਰ ਹੁੰਦੇ ਆ ਵੀਰੇ ਇਹਦੇ ਵੀ, ਕੰਬਾਈਨ ਵਾਲੇ ਨੇ।
ਦੇਖ ਲਓ ਦਰਸ਼ਕੋ, ਖੁੱਲਾ ਪਲੇਟਫਾਰਮ ਆ, ਮੂਹਰੇ ਫੈਂਡਰ ਲੱਗੇ ਹੋਏ ਆ, ਮੂਹਰਲੇ ਟਾਇਰ ਵੀ ਵਧੀਆ ਪਿਆ ਆ, ਨੱਬੇ ਪੈਸੇ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ,
ਤੇ ਕਿੰਨੇ ਮਾਡਲ ਦੱਸੇ ਦੀ ਲੱਕੀ ਵੀਰੇ? ਇਹ
ਦੋ ਹਜ਼ਾਰ ਇੱਕੀ ਮਾਡਲ ਆ ਵੀਰੇ।
ਦੋ ਹਜ਼ਾਰ ਇੱਕੀ ਮਾਡਲ ਆ ਇਹ। ਤੇ ਇਹਦੀ ਡਿਮਾਂਡ ਕੀ ਕਰਦੇ ਆ ਆਪਾਂ?
ਹਾਂਜੀ, ਇਹਦੀ ਗਿਆਰਾਂ ਲੱਖ ਦੀ ਡਿਮਾਂਡ ਆ ਵੀਰੇ। ਜਿਹੜਾ ਤੇਰਾ ਵੀਡੀਓ ਸਪੈਸ਼ਲ ਇਹਦੀ ਦੇਖ ਕੇ ਆਊਗਾ ਸੱਤ ਸੌ ਪਚਵੰਜਾ ਦੀ, ਤੇਰਾ ਆਪਾਂ ਵੀਰੇ ਇਹਦਾ ਗਿਆਰਾਂ ਹਜ਼ਾਰ ਰੁਪਏ ਦਾ ਡਿਸਕਾਊਂਟ ਤੇਰੇ ਨਾਮ ਤੇ ਕੀਤਾ ਜਾਊ।
ਠੀਕ ਆ, ਹਾਂ ਲਾ ਦੇਖ ਲਓ ਵੀਰੇ, ਵੀਰਾ ਇਹਨੇ ਕਿੰਨੇ ਆਫਰ ਦੇ ਦੇ ਅੱਜ ਤੁਹਾਨੂੰ ਅਲੱਗ-ਅਲੱਗ ਟਰੈਕਟਰਾਂ ਦੇ, ਐਦਾਂ ਵੱਧ ਕੋਈ ਦਿੰਦਾ ਨਹੀਂ ਇੰਨੇ ਆਫਰ। ਆ ਖੜਾ ਸਟੀਲ ਟਰੈਕ,
ਹਾਂ ਵੀਰੇ, ਬਾਗਬਾਨੀ ਲਈ, ਹਾਂ, ਛੋਟੇ ਬਾਗਾਂ ਵਾਸਤੇ ਵੀਰੇ।
ਬਾਗਬਾਨੀ ਲਈ ਹੈ ਨਾ ਵੀਰੇ? ਹਾਂ ਹਾਂ, ਜਿਵੇਂ ਛੋਟਾ ਕੰਮ ਕਰਨਾ।
ਦੋ ਹਜ਼ਾਰ ਉੱਨੀ ਮਾਡਲ ਹੈ ਵੀਰੇ।
ਅੱਛਾ, ਦੋ ਹਜ਼ਾਰ ਉੱਨੀ ਮਾਡਲ ਆ ਹੈ।
ਹਾਂਜੀ ਵੀਰੇ,
ਤੇ ਇਹਦਾ ਕੀ ਮੰਗ ਮੰਗਦੇ ਆ ਵੀਰੇ ਆਪਾਂ?
ਇਹਦਾ ਇੱਕ ਲੱਖ ਅੱਸੀ ਹਜ਼ਾਰ ਆ। ਜਿਹੜਾ ਤੇਰੀ ਵੀਡੀਓ ਦੇਖ ਕੇ ਆਊਗਾ ਵੀਰੇ Tractor ਵਾਸਤੇ ਸਪੈਸ਼ਲ ਤੇਰਾ ਦਸ ਹਜ਼ਾਰ ਦਾ ਮਾਣ ਕੀਤਾ ਜਾਊ ਵੀਰੇ,
ਲਾ ਦਰਸ਼ਕੋ ਦੇਖ ਲਓ, ਪਹਿਲਾਂ ਪੰਜ ਦਾ ਸੀ, ਇਹ Tractor ਵਾਸਤੇ ਦਸ ਹਜ਼ਾਰ ਦਾ ਮਾ।
ਦਸ ਹਜ਼ਾਰ ਦਾ ਮਾਣ ਕੀਤਾ ਜਾਊ।
ਦੇਖ ਲਓ ਤੁਸੀਂ, ਟਾਇਰਾਂ ਦੀ ਕੰਡੀਸ਼ਨ ਵਧੀਆ, ਟਾਇਰ ਨਵੇਂ ਪਏ ਨੇ, ਵਧੀਆ Tractor ਆ ਇਹ। ਫਾਰਮ ਟਰੈਕ ਵਾਲਿਆਂ ਦੀ ਮੈਨੂੰ ਲੱਗਦਾ, ਸਕਾਊਟ ਵਾਲਿਆਂ ਦਾ ਕਿ ਨਹੀਂ?
ਹਾਂ, ਫਾਰਮ ਟਰੈਕ ਵਾਲੇ ਵੀਰੇ। ਹਾਂਜੀ ਵੀਰੇ,
ਵਧੀਆ ਕੰਪਨੀ ਦਾ Tractor ਆ ਇਹ। ਹੁਣ ਨਾ ਆਪਾਂ ਕਬੱਡੀ ਦੀਆਂ ਜਿਹੜੇ ਓਲਡ ਖਿਡਾਰੀ ਨੇ ਪੁਰਾਣੇ, ਉਹਨਾਂ ਨਾਲ ਗੱਲਬਾਤ ਕਰਿਆ ਕਰਾਂਗੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਨਾਲ ਆਪਾਂ ਕਬੂਤਰਬਾਜੀ ਦੀਆਂ ਵੀਡੀਓ ਵੀ ਸ਼ੂਟ ਕਰਨੀਆਂ ਨੇ ਤੇ ਅੱਜ ਪਾਵਾਂਗੇ ਵੀ ਕਬੂਤਰਾਂ ਦੀ। ਤੇ ਉਸ ਤੋਂ ਅੱਗੇ ਚੱਲਦੇ ਹਾਂ ਆਪਾਂ, ਫੇਰ ਖੜਾ ਮਹਿੰਦਰਾ ਛੇ ਸੌ ਪੰਜ ਡੀ I Arjan, ਛਤਰੀ ਲੱਗੀ ਹੋਈ ਆ। ਤੇ ਇਹ ਕਿੰਨੇ ਮਾਡਲ ਲੱਕੀ ਵੀਰੇ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਵੀਰੇ, Novo high low medium.
ਦੋ ਹਜ਼ਾਰ ਅਠਾਰਾਂ ਮਾਡਲ ਆ ਦਰਸ਼ਕੋ, High low medium, ਡਿਸਟ੍ਰੀਬਿਊਟਰ ਲੱਗਿਆ ਇਹਦੇ ਮਗਰ ਕਿ ਨਹੀਂ?
ਹਾਂਜੀ ਹਾਂਜੀ, ਇਹ ਛੇ ਸੌ ਪੰਜ ਡੀ I ਹੈ ਵੀਰੇ।
ਹਾਂ ਹਾਂ, ਆਹ ਦੇਖ ਲਓ ਦਰਸ਼ਕੋ, ਆਪਾਂ ਪੜ੍ਹਾ ਦਿੰਦੇ ਆ।
ਹਾਂਜੀ
ਚੜ੍ਹਨ ਨੂੰ ਦੇਖੋ, ਇਹਦੇ ਵੀ ਦੋ ਸਟੈਪ ਲੱਗੇ ਹੋਏ ਆ, ਖੁੱਲਾ ਪਲੇਟਫਾਰਮ ਆ, ਸਾਈਡ ਗੇਅਰ ਨੇ, ਡਬਲ ਕਲੱਚ ਆ, ਨਵੇਂ ਟਾਇਰ ਪਏ ਆ ਇਹਦੇ, ਇੰਜਨ ਗੇਅਰ ਦਾ ਓਕੇ ਆ, ਦੇਖੋ ਸਾਫ ਪਿਆ ਇੰਜਨ।
ਹਾਂਜੀ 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 ਹਾਂਜੀ
ਤੇ ਇਹਦੀ ਕਿੰਨੀ ਡਿਮਾਂਡ ਆ ਵੀਰੇ ਆਪਣੀ?
ਹਾਂਜੀ, ਇਹਦੀ ਵੀਰੇ ਪੰਜ ਲੱਖ ਸੱਤਰ ਹਜ਼ਾਰ ਦੀ ਆ।
ਤਾਂ ਪੰਜ ਲੱਖ ਸੱਤਰ ਹਜ਼ਾਰ ਦੀ ਡਿਮਾਂਡ ਹੈ ਇਹਦੀ। ਹੈ,
ਹਾਂਜੀ, ਬਾਕੀ ਮੌਕੇ ਤੇ ਡਿਸਕਾਊਂਟ ਵੱਧ ਤੋਂ ਵੱਧ ਕਰਾਂਗੇ ਵੀਰੇ।
ਠੀਕ ਆ ਵੀਰੇ, ਠੀਕ ਆ।
ਹਾਂਜੀ,
ਤੇ ਇਹਦਾ ਨਾਲ ਫੇਰ ਖੜਾ ਆਪਣੇ।
ਪੰਜ ਸੌ ਪਚਵੰਜਾ ਵੀਰੇ, ਦੋ ਹਜ਼ਾਰ ਸੋਲਾਂ ਮਾਡਲ ਆ।
ਅੱਛਾ, ਆਹ ਦੇਖੋ, ਆਹ ਕਿੰਨਾ ਦੀ?
ਹਾਂਜੀ, ਇਹ ਅਠਾਰਾਂ ਦਾ ਨੋਵੋ, ਉਹ ਸੋਲਾਂ
ਇਹ ਇਹ ਅਠਾਰਾਂ, ਉਹ ਸੋਲਾਂ, ਉਹ ਅਰਜਨ ਅਲਟਰਾ ਵਨ ਪੰਜ ਸੌ ਪਚਵੰਜਾ ਸੋਲਾਂ ਮਾਡਲ।
ਪਚਵੰਜਾ। ਹਾਂਜੀ ਵੀਰੇ, ਸੋਲਾਂ ਮਾਡਲ ਵੀਰੇ, ਸੋਲਾਂ।
ਦਰਸ਼ਕੋ ਦੇਖੋ ਤੁਸੀਂ, ਬੰਪਰ ਲੱਗਿਆ ਹੋਇਆ ਮੂਹਰੇ ਤੇ ਮਗਰਲੇ ਟਾਇਰ ਹੈਗੇ ਨੇ ਸੱਤਰ ਪੈਸੇ ਤੇ ਮੂਹਰਲੇ ਟਾਇਰ ਹੈਗੇ ਨੇ ਬਾਈ ਇਹਦੇ ਤੀਹ ਪਰਸੈਂਟ ਪੈਂਤੀ ਪਰਸੈਂਟ ਹੈਗੇ ਨੇ, ਆਹ ਦੇਖ ਲਓ ਤੁਸੀਂ।
ਹਾਂਜੀ ਵੀਰੇ,
ਤੇ ਸੋਲਾਂ ਮਾਡਲ ਆ ਇਹ।
ਵਧੀਆ ਕੰਡੀਸ਼ਨ ਆ, ਰੰਗ ਰੁੰਗ ਵਧੀਆ ਪਿਆ। ਉਹਦੇ ਨਾਲ ਥੋੜਾ ਹੀ ਫਰਕ ਲੱਗਦਾ ਇਹਦਾ, ਕਿਉਂਕਿ ਉਹਦੇ ਸਟਿੱਕਰਾਂ ਦਾ ਫਰਕ ਪੈ ਗਿਆ ਨਾ, ਰੰਗ ਦਾ ਵੀ ਫਰਕ ਆ। ਤੇ ਇਹ ਕੀ ਕਿੰਨੇ ਆਪਣਾ, ਸੌਰੀ, ਹਾਂ, ਕੀ ਪ੍ਰਾਈਸ ਹੈ?
ਇਹ ਸੋਲਾਂ ਮਾਡਲ ਆ ਵੀਰੇ, ਚਾਰ ਲੱਖ ਦੀ ਡਿਮਾਂਡ ਆ, ਗਿਆਰਾਂ ਹਜ਼ਾਰ ਰੁਪਇਆ ਡਿਸਕਾਊਂਟ ਇਹਦੇ ਵੀ ਦਿੱਤਾ ਜਾਊ ਜਿਹੜਾ ਤੇਰਾ ਨਾਮ ਆ ਕੇ ਲਊਗਾ।
ਅੱਛਾ, ਆ ਸੋਲਾਂ ਮਾਡਲ ਤੇ ਗਿਆਰਾਂ ਹਜ਼ਾਰ ਰੁਪਏ ਡਿਸਕਾਊਂਟ ਦਿੱਤਾ ਜਾਊਗਾ ਦਰਸ਼ਕੋ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ। ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ। ਤੇ ਉਸ ਤੋਂ ਅੱਗੇ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਈ।
ਅੱਠ ਸੌ ਪਚਵੰਜਾ ਦੋ ਹਜ਼ਾਰ ਉੱਨੀ ਮਾਡਲ ਆ ਵੀਰੇ ਇਹ।
ਦਰਸ਼ਕੋ, ਤੁਸੀਂ ਸੁਣੇ ਲਿਆ ਵੀਰ ਦੇ ਮੂੰਹੋਂ, ਦੋ ਹਜ਼ਾਰ ਉੱਨੀ ਮਾਡਲ ਆ, ਛਤਰੀ ਲੱਗੀ ਹੋਈ ਆ, ਵਧੀਆ ਟਾਇਰ ਪਏ ਨੇ।
ਵੀਰੇ ਥੱਲੇ ਨੂੰ ਦਿਖਾਇਆ, ਰੇਡੀਅਲ ਟਾਇਰ ਨੇ ਮਹਿੰਗੇ ਵਾਲੇ।
ਮੈਂ ਉਹੀ ਕਹਿਣਾ ਵੀਰੇ, ਇਹਦੇ ਟਾਇਰ ਵੱਖਰੇ ਨੇ, ਗੁੱਡੀ ਵੱਖਰੀ ਆ।
ਹਾਂਜੀ ਹਾਂਜੀ, ਰੇਡੀਅਲ ਟਾਇਰ ਆ, ਮੂਹਰੇ ਵੀ ਵੱਡੇ ਪਾਏ ਹੋਏ ਨੇ ਵੀਰੇ ਟਾਇਰ ਇਹਦੇ।
ਹਾਂ ਹਾਂ, ਦੇਖੋ ਟਾਇਰ ਦੇਖੋ, ਇਹ ਬੰਦੇ ਦਾ ਪੂਰਾ ਸੰਭਾਲ ਕੇ ਰੱਖਿਆ ਸੀ।
ਹਾਂਜੀ
ਦੇਖੋ ਮੈਟ ਵਗੈਰਾ ਲਾਇਆ ਹੋਇਆ ਉੱਥੇ। Tractor ਨਾਲ ਖੜੇ ਹੋਣ ਕਰਕੇ ਆਪਾਂ ਤੁਹਾਨੂੰ Tractor ਦੀ ਬੈਕ ਨਹੀਂ ਦਿਖਾ ਸਕਦੇ।
ਹਾਂਜੀ ਵੀਰੇ,
ਤੇ ਪੰਜ ਸਟਾਰ ਆ, ਮੂਹਰਲੇ ਟਾਇਰ ਵੀ ਦੇਖੋ ਵਧੀਆ ਵਾਲੇ ਆ, ਐਡਜਸਟੇਬਲ ਹਿੱਸਾ, ਇੰਜਣ ਸਾਫ਼ ਪਿਆ ਬਿਲਕੁਲ ਇਹਦਾ। ਇੰਜਣ ਗੇਅਰ ਤਾਂ ਸਾਰੇ ਹੀ ਓਕੇ ਹੁੰਦੇ ਨੇ ਵੀਰੇ ਇੱਥੇ, ਇਹ ਰੱਖਦੇ ਨਹੀਂ ਆਇਆ Tractor ਤਾਂ। ਇਹ ਜੇ ਪੁਰਾਣਾ ਵੀ ਹੋਊਗਾ ਨਾ, ਉਹ ਵੀ ਇੰਜਣ ਗੇਅਰ ਦਾ ਓਕੇ ਹੋਊਗਾ। ਆਹ ਦੇਖ ਲਓ ਤੁਸੀਂ, ਇੱਕ ਵਾਰ ਮਾਡਲ ਦੱਸ ਦੇ ਵੀਰੇ ਲੱਕੀ।
ਦੋ ਹਜ਼ਾਰ ਉੱਨੀ ਮਾਡਲ ਆ ਵੀਰੇ, ਛੇ ਲੱਖ ਹੀ ਡਿਮਾਂਡ ਆ,
ਅੱਛਾ, ਦੋ ਹਜ਼ਾਰ ਉੱਨੀ ਮਾਡਲ ਆ ਦਰਸ਼ਕੋ, ਛੇ ਲੱਖ ਦੀ ਇਹਦੀ ਡਿਮਾਂਡ ਆ ਸਵਰਾਜ ਅੱਠ ਸੌ ਪਚਵੰਜਾ ਦੀ।
ਛੇ ਲੱਖ ਹੀ ਡਿਮਾਂਡ ਆ। ਹਾਂਜੀ,
ਬਹੁਤ ਵਧੀਆ Tractor ਜਿਹੜਾ ਲਊਗਾ ਇਹ, ਐਨ ਮਰਗਾੜ ਮਰੂੜ ਸਜਾਏ ਪਏ ਨੇ। ਤੇ ਉਸ ਤੋਂ ਅੱਗੇ ਖੜਾ ਮੈਸੀ
ਬਵੰਜਾ ਪੰਤਾਲੀ।
ਡੀਆਈ ਮਹਾਵਾਨ।
ਇਹ ਹਰੇਕ ਵੀਡੀਓ 'ਚ ਤੇਰਾ ਇੱਕ ਨਾ ਹੁੰਦਾ, ਇਹ ਵਿਕ ਜਾਂਦਾ, ਬਾਅਦ 'ਚ ਲੋਕ ਤੈਨੂੰ ਫੋਨ ਕਰਦੇ ਨੇ।
ਉਹ ਮੈਂ ਉਹੀ ਤਾਂ ਕਹਿਣਾ ਵੀਰੇ, ਹਾਂ, ਉਹ ਉਹਨੂੰ ਦੇਣਾ ਯਾਰ ਵਿਚਾਰੇ ਨੂੰ, ਅੱਜ ਮੈਂ ਤਾਂ ਮੈਨੂੰ ਯਾਦ ਕਰਾਤਾ ਨਾ, ਉਹਨੂੰ ਦੇਣਾ, ਉਹ ਮੰਗਦਾ ਸੀ ਬਵੰਜਾ ਪੰਤਾਲੀ।
ਹਾਂਜੀ, Tractor ਬਹੁਤ ਨਵਾਂ ਵੀਰੇ,
ਹਾਂ ਹਾਂ, ਮੈਂ ਅੱਜੇ ਫੋਨ ਕਰਦਾ ਮੈਂ ਉਹਨੂੰ, ਘਰੇ ਮੇਰਾ ਨੰਬਰ ਲਿਖਿਆ ਹੋਇਆ। ਤੇ ਇਹ ਕਿੰਨੇ ਮਾਡਲ ਆ ਵੀਰੇ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਵੀਰੇ, ਤੇਰਾਂ ਮਾਡਲ।
ਦੋ ਹਜ਼ਾਰ ਤੇਰਾਂ ਮਾਡਲ ਆ।
ਹਾਂ ਹਾਂਜੀ, ਪਚਵੰਜਾ ਐਚ ਪੀ ਹੁੰਦਾ ਵੀਰੇ ਇਹ।
ਹਾਂ, ਦੇਖ ਲਓ ਦਰਸ਼ਕੋ ਤੁਸੀਂ, ਇਹ ਕਿੰਨੀ ਪਾਵਰ ਦਾ ਹੁੰਦਾ ਵੀਰੇ? ਪਚਵੰਜਾ ਐਚ ਪੀ ਹੁੰਦਾ, ਤਾਂ ਹੀ ਉਹ ਬੰਦਾ ਮੰਗਦਾ ਸੀ।
ਹਾਂਜੀ ਵੀਰੇ, ਹਾਂਜੀ
ਛਤਰੀ ਲੱਗੀ ਹੋਈ ਆ, ਬਹੁਤ ਵਧੀਆ, ਅਗਲੇ ਦਾ ਸਾਂਭ ਕੇ ਰੱਖਿਆ ਸੀ ਦਰਸ਼ਕੋ Tractor.
ਹਾਂਜੀ
ਇੰਜਨ ਗੇਅਰ ਦਾ ਓਕੇ ਆ। ਤੇ ਟਾਇਰਾਂ ਦੀ ਜੇ ਗੱਲ ਕਰੀਏ, ਮਗਲੇ ਟਾਇਰ ਹੈਗੇ ਨੇ ਤੇ ਚਾਲੀ ਪੈਸੇ ਪੰਜਾਹ ਪੈਸੇ ਹੋਣਗੇ, ਜਾਂ ਇੱਥੋਂ ਲਾਈਟਾਂ ਕਰਕੇ ਦੇਖਦਾ ਵੀ ਘੱਟ ਆ। ਮੂਹਰਲੇ ਪੈਣ ਵਾਲੇ ਨੇ ਆਪਾਂ ਇਹਦੀ ਉਸ ਨੂੰ ਕਿ ਨਹੀਂ, ਐਡਜਸਟੇਬਲ ਹਿੱਸਾ।
ਹਾਂਜੀ,
ਤੇ ਇਹਦੀ ਕੀ ਡਿਮਾਂਡ ਆ ਵੀ ਆਪਣੀ?
ਇਹ ਤਿੰਨ ਲੱਖ ਹੀ ਡਿਮਾਂਡ ਆ ਵੀਰੇ।
ਅੱਛਾ ਦਰਸ਼ਕੋ, ਮੈਸੀ ਦੀ ਤਿੰਨ ਲੱਖ ਦੀ ਡਿਮਾਂਡ ਆ। ਇਹਦਾ ਨੰਬਰ ਹੈਗਾ ਪੀ ਬੀ ਜ਼ੀਰੋ ਨੌ ਐਸ ਅਠੱਤਰ ਬਵੰਜਾ। ਇਹ ਪੀ ਬੀ ਨੌ ਕਿੱਥੇ ਦਾ ਵੀਰੇ?
ਇਹ ਵੀਰੇ ਜੀ ਲੋਕਲ ਆਪਣਾ ਨਾਮ ਹੋਇਆ ਹੋਇਆ Tractor ਆ।
ਅੱਛਾ ਅੱਛਾ, ਇੱਥੇ ਦਾ ਨਾਮ ਆ।
ਹਾਂਜੀ, ਆਪਣਾ ਲੋਕਲ ਇੱਥੇ ਨਾਮ ਆ। ਹਾਂਜੀ ਹਾਂਜੀ,
ਠੀਕ ਆ ਠੀਕ ਆ। ਤੇ ਉਸ ਤੋਂ ਅੱਗੇ ਆ ਗਿਆ ਮਹਿੰਦਰਾ ਅਰਜਨ ਅਲਟਰਾ ਵਨ ਪੰਜ ਸੌ ਪਚਵੰਜਾ, ਤੇ ਇਹਦੇ ਵੀ ਛਤਰੀ ਲੱਗੀ ਹੋਈ ਆ, ਦੇਖੋ ਤੁਸੀਂ।
ਪੰਜ ਸੌ ਪਚਵੰਜਾ
ਕਿੰਨੇ ਮਾਡਲ ਆ ਵੀਰੇ?
ਦੋ ਹਜ਼ਾਰ ਅਠਾਰਾਂ,
ਦੋ ਹਜ਼ਾਰ ਅਠਾਰਾਂ ਮਾਡਲ ਆ। ਆਓ ਦੇਖੋ।
ਇਹ ਸੈਂਟਰ ਗੇਅਰ ਆ ਵੀਰੇ।
ਅੱਛਾ, ਸੈਂਟਰ ਗੇਅਰ ਆਪਾਂ ਦਿਖਾ ਦਿੰਦੇ ਆ, ਕਿਉਂਕਿ ਬੈਕ ਸਾਈਡ ਤੋਂ ਦਰਸ਼ਕਾਂ ਨੂੰ ਦਿਖਾ ਨਹੀਂ ਪਾਉਂਦੇ।
ਹਾਂਜੀ,
ਘੰਟੇ ਹੁਣ ਇਹਨਾਂ ਦੇ ਆਪਾਂ ਜੇ ਦਿਖਾਉਣ ਲੱਗ ਗਏ ਤਾਂ ਵੀਡੀਓ ਲੰਬੀ ਬਹੁਤ ਹੋ ਜਾਂਦੀ ਹੈ, ਨਹੀਂ ਤੇ ਲੋਕ ਦੇਖਣੀ ਵੀ ਨਹੀਂ ਪਸੰਦ ਕਰਦੇ, ਅਗਲਾ ਕਹਿੰਦਾ ਸਾਨੂੰ ਛੇਤੀ ਛੇਤੀ ਜਾਣਕਾਰੀ ਮਿਲੀ ਜਾਵੇ।
ਹਾਂਜੀ ਵੀਰੇ। ਹਾਂਜੀ।
ਤੇ ਕਿੰਨੇ ਮਾਡਲ ਆ ਵੀ ਇਹ?
ਇਹ ਦੋ ਹਜ਼ਾਰ ਅਠਾਰਾਂ ਵੀਰੇ, ਸਾਢੇ ਚਾਰ ਲੱਖ ਦੀ ਵੀਰੇ।
ਇਹਦੀ ਡਿਮਾਂਡ ਕਿੰਨੇ ਦੀ ਹੈ ਵੀਰੇ? ਸਾਢੇ ਚਾਰ ਲੱਖ ਦੀ ਡਿਮਾਂਡ ਆ ਦਰਸ਼ਕੋ ਦੀ, ਦੋ ਹਜ਼ਾਰ ਅਠਾਰਾਂ ਮਾਡਲ ਦੀ ਮਹਿੰਦਰੇ ਦੀ। ਤੇ ਉਸ ਤੋਂ ਅੱਗੇ ਖੜਾ ਮਹਿੰਦਰਾ ਯੂਵੋ ਟੈਕ ਪੰਜ ਸੌ ਪਝੱਤਰ ਡੀ I, ਇਹ ਤਾਂ ਬਿਲਕੁਲ ਜੋਵੋ, ਇਹ ਤਾਂ ਬਿਲਕੁਲ ਨਵਾਂ ਹੀ ਆ ਵੀਰੇ,
ਹਾਂਜੀ। ਜੋਵੋ ਜੋਵੋ। ਇਹ ਦੋ ਹਜ਼ਾਰ ਬਾਈ ਮਾਡਲ ਵੀਰੇ।
ਦੋ ਹਜ਼ਾਰ ਬਾਈ ਮਾਡਲ।
ਹਾਂਜੀ ਵੀਰੇ।
ਦੇਖੋ ਉਹਦਾ ਛਤਰੀ ਲੱਗੀ ਹੋਈ ਆ, ਛਤਰੀ ਵੀ ਨਾਲ ਦੀ ਲੱਗੀ ਹੋਈ ਆ, ਐ ਨਹੀਂ ਵੀ ਬਾਹਰੋਂ ਆਈ ਆ।
ਹਾਂਜੀ,
ਦੇਖੋ ਕਿੰਨਾ ਸਾਫ਼ Tractor ਪਿਆ, ਦੋ ਹਜ਼ਾਰ ਬਾਈ ਮਾਡਲ ਆ, ਸਾਈਡ ਗੇਅਰ ਨੇ ਇਹਦੇ, ਮਗਰ ਡਿਸਟ੍ਰੀਬਿਊਟਰ ਵੀ ਡਬਲ ਆ ਮੈਨੂੰ ਲੱਗਦਾ ਇਹਦੇ।
ਡਬਲ ਡਿਸਟ੍ਰੀਬਿਊਟਰ ਵੀਰੇ।
ਹਾਂ ਹਾਂ, ਐਡਜਸਟੇਬਲ ਹਿੱਸਾ ਦੇਖੋ ਤੁਸੀਂ, ਬੜਾ ਪਿਆਰਾ Tractor ਆ ਇਹ, ਯਾਨੀ ਇਹ ਕਹੀ ਆਪਾਂ ਬੁੱਕਲ ਜਿਹਾ Tractor ਆਏਗਾ ਇਹ।
ਹਾਂਜੀ ਵੀਰੇ।
ਤੇ ਕਿੰਨੇ ਆਪਣਾ ਕੀ ਮੰਗਦੇ ਆ ਵੀਰੇ ਆਪਾਂ?
ਸਾਢੇ ਪੰਜ ਲੱਖ ਦੀ ਡਿਮਾਂਡ ਆ ਵੀਰੇ।
ਸਾਢੇ ਪੰਜ ਲੱਖ ਦੀ ਡਿਮਾਂਡ ਆ ਦਰਸ਼ਕੋ ਇਹਦੀ, ਦੋ ਹਜ਼ਾਰ ਕਿੰਨੇ ਮਾਡਲ ਦੀ? ਬਾਈ ਦੀ ਵੀਰੇ ਇਹ ਤੇ ਬਾਈ, ਹਾਂ ਦੋ ਹਜ਼ਾਰ ਬਾਈ ਮਾਡਲ ਤੇ ਸਾਢੇ ਪੰਜ ਲੱਖ ਦੀ ਡਿਮਾਂਡ ਹੈ ਇਹਦੀ।
ਬਾਈ ਬਾਈ। ਤੇ ਆਹ ਖੜਾ ਮੈਸੀ ਉਸ ਤੋਂ ਅੱਗੇ। ਹਾਂਜੀ
ਇਹ ਕਿੰਨੇ ਮਾਡਲ ਆ ਵੀਰੇ?
ਵੀਰੇ, ਮਾਡਲ ਉੱਨੀ ਸੌ ਬਿਆਸੀ ਆ।
ਉੱਨੀ ਸੌ ਬਿਆਸੀ। ਮੇਰੇ ਇਹ ਤਾਂ ਮੇਰੇ ਹਾਣ ਦਾ ਭਾਈ ਆ ਮੇਰਾ ਇਹ।
ਹਾਂ, ਤੇ ਟਾਇਰ ਇਹਦੇ ਗੁੱਡੀਅਰ ਦੇ ਨਵੇਂ ਨੇ।
ਅੱਛਾ, ਗੁੱਡੀਅਰ ਦੇ ਟਾਇਰ ਨਵੇਂ ਨੇ ਹੈ।
ਹਾਂਜੀ।
ਹੂੰ ਹੂੰ
ਇਹਦੀ ਕਾਪੀ ਵੀਰੇ ਚਿੱਪ ਵਾਲੀ ਬਣਾਈ ਹੋਈ ਆ ਬੰਦੇ ਨੇ, ਪੈਨ ਚਿੱਪ ਵਾਲੀ ਕਾਪੀ ਵਾਲੀ।
ਅੱਛਾ ਅੱਛਾ।
ਤੇ ਪਲੇਟਾਂ ਪਲੂਟਾਂ ਸਾਰਾ ਕੁਛ ਇਹਦੀਆਂ ਹਾਈ ਸਿਕਿਉਰਿਟੀ ਪਲੇਟਾਂ ਲੱਗੀਆਂ ਹੋਈਆਂ।
ਹਾਂ ਦਰਸ਼ਕੋ, ਮੇਰਾ ਭਾਈ ਹੋਈ ਆ ਇਹ, ਮੈਂ ਵੀ ਬਿਆਸੀ ਮਾਡਲ ਆ, ਤਾਂ ਹੀ ਕਹਿਣਾ ਮੈਂ। ਦੇਖ ਲਓ ਇੱਕ ਵਾਰ ਤੁਸੀਂ। ਤੇ ਵੀਰੇ ਇਹਦੇ ਇੰਜਣ ਗੇਅਰ ਦਾ ਓਕੇ ਆ?
ਪੂਰਾ ਵਧੀਆ Tractor ਆ, ਡੈਕ ਵੀ ਲੱਗਿਆ ਹੋਇਆ ਵੀਰੇ ਇਹਨੂੰ ਵੀ।
ਅੱਛਾ, ਟੈਂਗ ਲੰਗ ਲੱਗੀ ਹੋਈ ਆ?
ਹਾਂ
ਕਿੱਧਰ ਲੱਗੀ ਆ? ਮੈਨੂੰ ਆਹ ਲੱਗੀ ਹੋਈ ਆ ਛਤਰੀ ਤੇ।
ਹਾਂ ਹਾਂ।
ਹਾਂ ਹਾਂ। ਤੇ ਇਹਦੇ ਕੀ ਡਿਮਾਂਡ ਕਰਦੇ ਆ ਆਪਾਂ?
ਇਹਦੀ ਇੱਕ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ ਵੀਰੇ ਆਪਾਂ।
ਦਰਸ਼ਕੋ ਇੱਕ ਲੱਖ ਪੈਂਤੀ ਹਜ਼ਾਰ ਦਾ ਮਿਲ ਜੂਗਾ ਮੈਸੀ। ਕਿੰਨਾ ਕਿੰਨਾ ਹੁੰਦਾ, ਕੀ ਲਿਖਿਆ ਵੀਰੇ?
ਉੱਨੀ ਸੌ ਬਿਆਸੀ ਮਾਡਲ ਹੈ ਵੀਰੇ, ਪੈਂਤੀ ਚੈਨ ਵਾਲਾ ਕਹਿੰਦੇ ਆ ਇਹਨੂੰ।
ਪੈਂਤੀ ਚੈਨ ਵਾਲਾ ਮੈਸੀ, ਦੇਖ ਲਓ ਤੁਸੀਂ।
ਹਾਂਜੀ,
ਤੇ ਤੇਰਾ ਬਹੁਤ ਬਹੁਤ ਧੰਨਵਾਦ ਵੀਰੇ ਲੱਕੀ, ਜਾਣਕਾਰੀ ਦੇਣ ਲਈ ਦਰਸ਼ਕਾਂ ਨੂੰ।
ਠੀਕ ਹੈ ਵੀਰੇ ਜੀ।
ਹਾਂਜੀ ਦਰਸ਼ਕੋ, ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰੋ। ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਕਰੋ। ਕਬੱਡੀ ਦੀਆਂ ਜਿਹੜੇ ਓਲਡ ਖਿਡਾਰੀ ਨੇ ਪੁਰਾਣੇ, ਉਹਨਾਂ ਨਾਲ ਗੱਲਬਾਤ ਕਰਿਆ ਕਰਾਂਗੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਨਾਲ ਆਪਾਂ ਕਬੂਤਰਬਾਜੀ ਦੀਆਂ ਵੀਡੀਓ ਵੀ ਸ਼ੂਟ ਕਰਨੀਆਂ ਨੇ, ਤੇ ਅੱਜ ਪਾਵਾਂਗੇ ਵੀ ਕਬੂਤਰਾਂ ਦੀ। ਤੇ ਹੁਣ ਦੇ ਆਪਾਂ ਨੂੰ ਇਜਾਜ਼ਤ, ਮਿਲਾਂਗੇ ਇੱਕ ਹੋਰ ਵੀਡੀਓ ਵਿੱਚ। ਧੰਨਵਾਦ।